ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਦਾਸ ਫੇਰ ਆਪ ਜੀ ਦੇ ਚਰਨਾਂ 'ਚ ਹਾਜ਼ਰ ਹੈ ਸਾਧ ਸੰਗਤ। ਜਿਹੜੀ ਆਪਾਂ ਗੱਲ ਕਰ ਰਹੇ ਸੀ ਕਿ ਬੱਚਿਆਂ ਦੇ ਖਾਣ ਪੀਣ ਦੀ ਸਮੱਸਿਆ, ਨੌਨ ਵੈਜ ਬੱਚੇ ਮੰਗਦੇ ਆ, ਪਰਿਵਾਰ ਦਾ ਮਤਲਬ ਆਪਾਂ ਨਹੀਂ ਚਾਹੁੰਦੇ ਪਰਿਵਾਰ 'ਚ ਉਹਨਾਂ ਨੂੰ ਇਹ ਚੀਜ਼ ਦਿੱਤੀ ਜਾਵੇ, ਪਰ ਉਹਦੇ ਕਰਕੇ ਫਿਰ ਘਰਾਂ ਦੇ ਵਿੱਚ ਕਲੇਸ਼ ਹੁੰਦਾ ਹੈ। ਗੁਰੂ ਪਿਆਰਿਓ, ਕਲੇਸ਼ ਕਰਨਾ ਚੰਗੀ ਗੱਲ ਨਹੀਂ, ਬੱਚਿਆਂ ਨੂੰ ਹਲੇ ਉਹ ਸਮਝ ਨਹੀਂ, ਅਤੇ ਆਪਾਂ ਵੀ ਸਾਰੇ ਪਹਿਲਾਂ ਕਈ ਵਾਰ ਖਾਂਦੇ ਹੁੰਦੇ, ਬਾਅਦ 'ਚ ਵੱਡੇ ਹੋ ਕੇ ਹੌਲੀ ਹੌਲੀ ਆਪਾਂ ਨੂੰ ਸੋਝੀ ਆਉਂਦੀ, ਆਪਾਂ ਛੱਡਦੇ ਹਾਂ। ਤੋ ਇਸ ਕਰਕੇ ਆਪਾਂ ਕੋਈ ਕਿਸੇ ਤਰ੍ਹਾਂ ਦਾ ਜ਼ਬਰਦਸਤੀ ਨਾ ਕਰੀਏ ਬੱਚਿਆਂ ਦੇ ਉੱਤੇ, ਆਪਾਂ ਉਹਨਾਂ ਨੂੰ ਸੋਝੀ ਦਈਏ, ਕੋਸ਼ਿਸ਼ ਕਰੀਏ। ਚਲੋ ਸਮਝਦੇ ਆ ਚੰਗੀ ਗੱਲ ਆ, ਨਹੀਂ ਬੱਚੇ ਸਮਝ ਰਹੇ ਤਾਂ ਆਪਾਂ ਉਹਨਾਂ ਦੇ ਨਾਮ ਦੀ ਅਰਦਾਸ ਬੇਨਤੀ ਪਿਤਾ ਪਰਮੇਸ਼ਵਰ ਦੇ ਚਰਨਾਂ 'ਚ ਲਾਈਏ ਜੀ। ਜਿਹੜੇ ਘਰਾਂ 'ਚ ਵੱਡੇ ਪਿਤਾ ਪਰਮੇਸ਼ਵਰ ਦੇ ਚਰਨੀ ਲੱਗੇ ਹੋਏ ਨੇ, ਨਾਲ ਥੋੜ੍ਹੀ ਜਿਹੀ ਸਾਂਝ ਬੱਚਿਆਂ ਦੀ ਪਾ ਲਵੋ ਜੀ। ਉਹਨਾਂ ਦੇ ਨਾਮ ਦੀ ਬਾਣੀ, ਜਪਜੀ ਸਾਹਿਬ, ਸੁਖਮਨੀ ਸਾਹਿਬ, ਚੌਪਈ ਸਾਹਿਬ ਜਾਂ ਖੁੱਲ੍ਹਾ ਸਿਮਰਨ ਜਾਂ ਕੁਛ ਮਾਲਾ ਉਹਨਾਂ ਦੇ ਨਾਂ ਦੀਆਂ ਕਰ ਦਿੱਤੀਆਂ ਜੀ ਪਿਤਾ ਪਰਮੇਸ਼ਵਰ ਦੇ ਚਰਨਾਂ 'ਚ ਕਿ ਮਹਾਰਾਜ ਇਹ ਦਾਸ ਦਾ ਪੁੱਤਰ ਹੈ, ਪੁੱਤਰੀ ਹੈ, ਉਹਨਾਂ ਦਾ ਨਾਮ ਲੈ ਕੇ ਕਿ ਆਹ ਜਿਹੜੀ ਬਾਣੀ ਦੀ ਸੇਵਾ ਆਪ ਜੀ ਲੈ ਰਹੇ ਹੋ, ਇਹ ਉਹ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਹੈ ਗਰੀਬ ਨਵਾਜ, ਜੋ ਵੀ ਉਹਨਾਂ ਦੀ ਸਮੱਸਿਆ ਹੈ ਅਤੇ ਮਹਾਰਾਜ ਨਿਵਾਰਨ ਕਰੋ, ਇਹ ਬਾਣੀ ਸਵੀਕਾਰ ਕਰੋ, ਬੱਚਿਆਂ ਨੂੰ ਚੜ੍ਹਦੀ ਕਲਾ ਬਖਸ਼ੋ ਗਰੀਬ ਨਵਾਜ, ਅਤੇ ਇਹ ਬੱਚਿਆਂ ਦੀ ਚੜ੍ਹਦੀ ਕਲਾ ਲਈ ਤੁਸੀਂ ਸੇਵਾ ਲੈ ਰਹੇ ਹੋ। ਅਤੇ ਉਹ ਜਦੋਂ ਅਸੀਂ ਇਹ ਚੀਜ਼ ਕਰਾਂਗੇ ਤਾਂ ਉਹਦਾ ਪ੍ਰਭਾਵ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਤਾਦਾਦ ਹੰਡਰਡ ਪਰਸੈਂਟ ਕਹਿ ਸਕਦੇ ਹੋ ਕਿ ਉਹਦਾ ਫਲ ਜਿਹੜਾ ਹੈਗਾ ਉਹ ਬੱਚਿਆਂ ਨੂੰ ਮਿਲਣਾ ਸ਼ੁਰੂ ਹੋਊਗਾ। ਅਤੇ ਜਿਹੜੀ ਅਰਦਾਸ ਬੇਨਤੀ ਲਾਉਂਗੇ ਅਤੇ ਉਹ ਅਰਦਾਸ ਬੇਨਤੀ ਦੇ ਵਿੱਚ ਜ਼ਰੂਰ ਸਾਡਾ ਨਿਵਾਰਨ ਆਏਗਾ। ਜੋ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਜਦੋਂ ਅਸੀਂ ਬੱਚਿਆਂ ਲਈ ਇਹ ਚੀਜ਼ ਸਮਰਪਿਤ ਹੋਵਾਂਗੇ ਲੈ ਕੇ, ਤਾਂ ਪਿਤਾ ਪਰਮੇਸ਼ਵਰ ਮਿਹਰ ਕਰਨਗੇ ਜੀ। ਬਜਾਏ ਕਿ ਆਪਾਂ ਉਹਨਾਂ ਨੂੰ ਜ਼ਬਰਦਸਤੀ ਕਰੀਏ, ਡਾਂਟੀਏ, ਕਲੇਸ਼ ਹੋਵੇ ਰੋਜ਼ ਦਾ, ਉਹ ਚੰਗੀ ਗੱਲ ਨਹੀਂ ਜੀ। ਤੋ ਇਸ ਕਰਕੇ ਇਸ ਤਰੀਕੇ ਦੇ ਨਾਲ ਆਪਾਂ ਮਸਲਾ ਜਿਹੜਾ ਹੈਗਾ ਉਹ ਹੱਲ ਕਰ ਸਕਦੇ ਹਾਂ। ਵਾਹਿਗੁਰੂ ਮਿਹਰ ਕਰਨ, ਚੜ੍ਹਦੀਆਂ ਕਲਾ ਬਖਸ਼ਣ। ਅਤੇ ਨੰਬਰ ਦੋ, ਜਿਹੜਾ ਅਸੀਂ ਅੱਗੇ ਗੱਲ ਕਰ ਰਹੇ ਹਾਂ ਕਿ ਅੰਮ੍ਰਿਤ ਵੇਲਾ ਨਹੀਂ ਸੰਭਾਲਿਆ ਜਾ ਰਿਹਾ, ਉਹਦੇ ਲਈ ਜੀ ਰਾਤ ਨੂੰ ਜਦੋਂ ਅਸੀਂ ਆਪਣੇ ਬੈੱਡ 'ਤੇ ਚਲੇ ਜਾਂਦੇ ਹਾਂ, ਉਦੋਂ ਪੈਣ ਤੋਂ ਪਹਿਲਾਂ ਅਰਦਾਸ ਬੇਨਤੀ ਲਾਇਆ ਕਰੋ ਜੀ। ਇੱਕ ਤਾਂ ਚਲੋ ਜਦੋਂ ਅਸੀਂ ਸ਼ਾਮ ਦੀ ਬਾਣੀ ਦੀ ਸੇਵਾ ਲੈਂਦੇ ਪਿਤਾ ਪਰਮੇਸ਼ਵਰ, ਉਦੋਂ ਤਾਂ ਅਰਦਾਸ ਬੇਨਤੀ ਕਰਦੇ ਹੀ ਕਰਦੇ ਹਾਂ। ਜਦੋਂ ਅਸੀਂ ਪੈਣ ਲੱਗਦੇ ਹਾਂ, ਬੈੱਡ 'ਤੇ ਚਲੇ ਜਾਂਦੇ ਹਾਂ, ਉਸ ਵੇਲੇ ਅਰਦਾਸ ਬੇਨਤੀ ਲਾ ਕੇ ਪਿਆ ਕਰੋ ਕਿ ਮਹਾਰਾਜ ਦਾਸ ਦੇ ਵੱਸ ਦੀ ਗੱਲ ਨਹੀਂ, ਦਾਸ ਕਲਯੁਗੀ ਜੀਵ ਹੈ, ਖਿਨ ਖਿਨ ਭੁੱਲਣਹਾਰਾ, ਆਪ ਜੀ ਮਿਹਰ ਕਰੋ, ਕਿਰਪਾ ਕਰੋ, ਦਾਸ ਦਾ ਅੰਮ੍ਰਿਤ ਵੇਲਾ ਸੰਭਾਲਿਓ ਜੀ। ਅਤੇ ਜਦੋਂ ਆਪਾਂ ਇਸ ਤਰੀਕੇ ਦੀ ਪੁਕਾਰ ਕਰਾਂਗੇ, ਅਰਦਾਸ ਬੇਨਤੀ ਲਾਵਾਂਗੇ, ਅਤੇ ਉਹ ਫਿਰ ਥੋੜ੍ਹੇ ਹੀ ਦਿਨਾਂ ਦੇ ਵਿੱਚ ਖੇਡ ਵਾਪਰਨੀ ਸ਼ੁਰੂ ਹੋ ਜਾਂਦੀ ਹੈ ਜੀ।
ਅਤੇ ਨੰਬਰ ਦੋ, ਥੋੜ੍ਹਾ ਜਿਹਾ ਪ੍ਰੇਮ ਪਾਈਏ ਪਿਤਾ ਪਰਮੇਸ਼ਵਰ ਦੇ ਨਾਲ। ਆਪਾਂ ਕਰਮਕਾਂਡੀ ਨਾ ਬਣੀਏ ਜਾਂ ਮਸ਼ੀਨ ਨਾ ਬਣੀਏ, ਜਾਂ ਹੁੰਦਾ ਬਈ ਨਹੀਂ ਜੀ ਬਸ ਬਾਣੀਆਂ ਪੜ੍ਹ ਲਈਆਂ ਅਤੇ ਸਾਡਾ ਕੰਮ ਹੋ ਗਿਆ। ਬਾਣੀ ਪੜ੍ਹਨੀ ਚੰਗੀ ਗੱਲ ਹੈ, ਪਰ ਉਹਨੂੰ ਅਸੀਂ ਮਕੈਨਿਜ਼ਮ ਵਾਂਗੂ ਨਾ ਵਰਤੀਏ। ਤੁਸੀਂ ਸਵੇਰ ਦੀਆਂ ਪੰਜ ਬਾਣੀਆਂ ਪੜ੍ਹੀਆਂ, ਦੋ ਬਾਣੀਆਂ ਪੜ੍ਹੀਆਂ, ਚੰਗੀ ਗੱਲ ਹੈ। ਉਹਦੇ ਨਾਲ ਥੋੜ੍ਹਾ ਜਿਹਾ ਖੁੱਲ੍ਹਾ ਸਿਮਰਨ ਕੀਤਾ, ਅੱਖਾਂ ਬੰਦ ਕੀਤੀਆਂ, ਅਰਦਾਸ ਤੋਂ ਪਹਿਲਾਂ ਉੱਥੇ ਬੈਠ ਗਏ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਨਿਰੰਕਾਰ, ਧੰਨ ਨਿਰੰਕਾਰ, ਧੰਨ ਗੁਰੂ ਗੋਬਿੰਦ, ਧੰਨ ਗੁਰੂ ਗੋਬਿੰਦ। ਇਹ ਖੁੱਲ੍ਹੇ ਸ਼ਬਦ ਪੜ੍ਹੇ ਥੋੜ੍ਹੀ ਦੇਰ ਵਾਸਤੇ ਜੀ, ਪੁਕਾਰਿਆ ਗੁਰੂ ਸਾਹਿਬਾਨ ਨੂੰ, ਇਹਦੇ ਨਾਲ ਪ੍ਰੇਮ ਪੈਦਾ ਹੁੰਦਾ ਹੈ ਜੀ, ਹੈ ਨਾ ਜੀ। ਕੋਈ ਵੀ ਸ਼ਬਦ ਲੈ ਲਿਆ ਜੀ, ਅਤੇ ਜੇ ਘਰ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਲੱਗਦਾ ਹੈ ਕਿ ਬਈ ਕਾਰੋਬਾਰ ਨਹੀਂ ਚੱਲ ਰਿਹਾ, ਕੋਈ ਮਾਇਆ ਦੀ ਤੰਗੀ ਆ ਜਾਂ ਹੋਰ ਕੋਈ ਗੱਲ ਹੈ, ਤਾਂ ਉਹ ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਏ, ਸਭ ਥਾਈਂ ਹੋਏ ਸਹਾਇ। ਇਹ ਸਾਨੂੰ ਗੁਰੂ ਸਾਹਿਬ ਨੇ ਪੰਕਤੀ ਦਿੱਤੀ ਹੋਈ ਹੈ ਕਿ ਭਾਈ ਜੇ ਮਾਇਆ ਦੀ ਤੰਗੀ ਹੈ ਤਾਂ ਇਹ ਇਹਨੂੰ ਦੁਹਰਾਓ, ਫਿਰ ਪਿਤਾ ਪਰਮੇਸ਼ਰ ਆਪੇ ਹੀਲਾ ਵਸੀਲਾ ਕਰਦੇ ਆ ਜੀ, ਹੈ ਨਾ ਜੀ। ਅਤੇ ਗੁਰੂ ਸਾਹਿਬ ਨੇ ਸਾਨੂੰ ਬਹੁਤ ਕੁਝ ਦਿੱਤਾ ਹੋਇਆ, ਸਾਡੇ ਤੋਂ ਵਿਸਰ ਜਾਂਦਾ ਦੁਨੀਆਂਦਾਰੀ 'ਚ ਰਹਿੰਦੇ ਹੋਏ। ਅਤੇ ਆਪਾਂ ਇਹ ਛੋਟੀਆਂ ਛੋਟੀਆਂ ਜਿਹੜੀਆਂ ਗੱਲਾਂ ਨੇ, ਇਹਨਾਂ ਦੇ ਵਿੱਚ ਬਹੁਤ ਕੁਛ ਹੈ। ਇਹਦੇ ਨਾਲ ਇੱਕ ਤਾਂ ਪ੍ਰੇਮ ਬਣਦਾ ਪਿਤਾ ਪਰਮੇਸ਼ਵਰ ਦੇ ਨਾਲ, ਠੀਕ ਹੈ ਜੀ, ਰਵਾਨਗੀ ਬਣੀ ਰਹਿੰਦੀ ਹੈ, ਮਨ ਨੂੰ ਨਵੀਂ ਚੀਜ਼ ਮਿਲਦੀ ਹੈ, ਨਾਮ ਮਨ ਜਿਹੜਾ ਸਾਡਾ ਉਹ ਬੋਰ ਨਹੀਂ ਹੁੰਦਾ, ਜਿਹਨੂੰ ਆਪਾਂ ਕਹਿੰਦੇ ਹਾਂ ਜੀ ਮਨ ਥੱਕ ਗਿਆ, ਅੱਕ ਗਿਆ, ਮਨ ਇੱਧਰ ਉੱਧਰ ਨਹੀਂ ਭੱਜਦਾ। ਇਹ ਇੱਕ ਤਰੀਕੇ ਦਾ ਉਹਨੂੰ ਭੁਲੇਖਾ ਪੈਂਦਾ ਅਤੇ ਵੀ ਕੋਈ ਨਵੀਂ ਚੀਜ਼ ਮਿਲ ਗਈ। ਅਤੇ ਇਹ ਇਸ ਤਰ੍ਹਾਂ ਦਾ ਪ੍ਰੇਮ ਪਿਆਰ ਪਾਈਏ ਪਿਤਾ ਪਰਮੇਸ਼ਵਰ ਦੇ ਨਾਲ ਨਾ ਜੀ, ਅਤੇ ਫਿਰ ਅੰਮ੍ਰਿਤ ਵੇਲਾ ਵੀ ਸੰਭਾਲਿਆ ਜਾਏਗਾ, ਰਸ ਵੀ ਬਣੇਗਾ, ਆਨੰਦ ਵੀ ਆਏਗਾ ਜੀ। ਅਤੇ ਦਾਸ ਉਮੀਦ ਕਰਦਾ ਹੈ ਗੱਲ ਪਕੜ ਵਿੱਚ ਆਈ ਹੋਏਗੀ ਜੀ। ਗਲਤੀ ਭੁੱਲ ਚੁੱਕ ਮਾਫ ਕਰਨਾ। ਦਾਸ ਫੇਰ ਦੁਬਾਰਾ ਪਿਤਾ ਪਰਮੇਸ਼ਵਰ ਦੀ ਕਿਰਪਾ ਸਦਕਾ ਸੰਗਤ ਦੇ ਚਰਨਾਂ 'ਚ ਹਾਜ਼ਰ ਹੁੰਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।